ਪਾਣੀ bhagwant mann ਸਾਹਿਬ ਕਹਿ ਰਹੇ ਕਿ punjab ਦੇ ਪਿੰਡਾਂ ਨੂੰ ਦੇਣਾ, punjab ਦੀਆਂ ਜ਼ਮੀਨਾਂ ਨੂੰ ਦੇਣਾ, ਜ਼ਮੀਨ ਰਾਜਸਥਾਨ ਸਰਕਾਰ ਦੇ ਰਹੀ ਆ, ਹੈੱਡਵਰਕਸ ਦਾ ਕੰਟਰੋਲ ਕੇਂਦਰ ਦੇ ਕੋਲੇ ਹੈਗਾ, ਕਿਤੇ ਇਹ ਪਾਣੀ ਰਾਜਸਥਾਨ ਨੂੰ ਹੀ ਤਾਂ ਨਹੀਂ ਦੇਣਾਗਾ। ਹਰੀਕੇ ਹੈਡ ਫਿਰੋਜ਼ਪੁਰ ਚ ਪੈਂਦਾ, ਫਿਰੋਜ਼ਪੁਰ punjab ਚ ਪੈਂਦਾ ਤੇ ਕੰਟਰੋਲ ਇਸ ਹੈਡ ਦਾ ਕੇਂਦਰ ਦੇ ਕੋਲੇ। ਜਦੋਂ ਕੇਂਦਰ ਦੇ ਕੋਲੇ ਕੰਟਰੋਲ ਆ ਤੇ ਫਿਰ ਉਹ ਨਹਿਰ ਦੇ ਜਿਹੜਾ ਪਾਣੀ ਛੱਡਿਆ ਜਾਣਾ ਹੈਗਾ, ਕੀ ਉਹ ਕੇਂਦਰ ਦੀ ਇਜਾਜ਼ਤ ਤੋਂ ਬਿਨਾਂ punjab ਸਰਕਾਰ ਛੱਡ ਸਕਦੀ? ਫਿਰ ਜਿਹੜਾ ਦੋ ਹਜ਼ਾਰ ਕਿਊਸਕ ਪਾਣੀ ਛੱਡਣਾ, ਉਹ ਆਉਣਾ ਕਿੱਥੋਂ ਆ? ਜਿੰਨਾ punjab ਨੂੰ ਪਾਣੀ ਅਲਾਟ ਕੀਤਾ ਹੋਇਆ, ਕੇਂਦਰ ਨੇ ਖੋਹ ਲਿਆ ਪਾਣੀ, ਜਿਹੜਾ punjab ਦਾ ਬਹੱਤਰ ਪਰਸੈਂਟ ਦਰਿਆਈ ਪਾਣੀ ਖੋਹ ਲਿਆ, ਕੀ ਰਾਜਸਥਾਨ ਦੇ ਪਾਣੀ ਨੂੰ ਕੋਈ ਕੱਟ ਲੱਗ ਰਿਹਾ? ਕੀ ਹਰਿਆਣੇ ਨੂੰ ਜਾਂਦੇ ਪਾਣੀ ਨੂੰ ਕੋਈ ਕੱਟ ਲੱਗ ਰਿਹਾ? ਉਹ ਦੋ ਹਜ਼ਾਰ ਕਿਊਸਕ ਕਿੱਥੋਂ ਆਉਣਾ ਹੈਗਾ? ਦੂਜੇ ਸੂਬਿਆਂ ਨਾਲ ਜਿੰਨੇ ਪਾਣੀ ਦੇ ਸਮਝੌਤੇ ਹੋਏ ਆ ਜਾਂ ਦੂਜੇ ਸੂਬਿਆਂ ਨੂੰ ਪਾਣੀ ਜਾ ਰਿਹਾ ਹੈਗਾ, ਉਹਨੂੰ ਸਮਝੌਤਿਆਂ ਨੂੰ ਰੱਦ ਕਰਨ ਦਾ punjab ਸਰਕਾਰ ਦੇ ਕੋਲੇ ਕੋਈ ਅਧਿਕਾਰ ਨਹੀਂ ਗਾ।
ਅਧਿਕਾਰ ਹੀ ਨਹੀਂ ਹੈ।
ਉਸ ਦੇ ਤਹਿਤ ਇਹ ਹੋ ਗਿਆ ਕਿ ਐਸ ਵਾਈ ਐਲ ਦਾ ਬੰਨਾ ਜਿਹੜਾ ਇੱਕ ਤਰ੍ਹਾਂ ਦਾ ਸੁਪਰੀਮ ਕੋਰਟ ਨੇ ਤੈਅ ਕਰਤਾ। ਧਰਤੀ ਹੇਠੋਂ ਪਾਣੀ ਮੁੱਕਣ ਵਾਲਾ, ਦਰਿਆਵਾਂ ਦਾ ਪਾਣੀ ਖੋਹ ਲਿਆ, ਬਾਰਿਸ਼ਾਂ ਦਾ ਪਾਣੀ ਸਾਂਭਿਆ ਨਹੀਂ ਜਾਂਦਾ, ਜਿਹੜਾ ਹੈਗਾ ਇੰਡਸਟਰੀ ਉਹਦੇ ਚ ਜ਼ਹਿਰ ਸਿੱਟੀ ਜਾਂਦੀ ਆ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਪਾਣੀਆਂ ਦਾ ਮੁੱਦਾ ਦੁਬਾਰਾ ਤੋਂ ਸਿਆਸਤ ਵਿੱਚ ਛਿੜ ਚੁੱਕਿਆ, ਕਿਉਂਕਿ ਪਾਣੀਆਂ ਤੇ ਬਹੁਤ ਗੱਲ ਹੋ ਰਹੀ ਹੈ। ਪਿਛਲੇ ਲੰਮੇ ਸਮੇਂ ਤੋਂ ਕਿਸਾਨੀ ਦੀ ਮੰਗ ਆ ਕਿ ਨਹਿਰੀ ਪਾਣੀ ਦਿੱਤਾ ਜਾਵੇ ਖੇਤਾਂ ਨੂੰ, ਕਿਸਾਨਾਂ ਨੂੰ, ਤਾਂ ਜੋ ਜਿਹੜਾ ਆਪਾਂ ਜ਼ਮੀਨ ਹੇਠਾਂ ਪਾਣੀ ਜਿਹੜਾ ਵਰਤ ਰਹੇ ਹਾਂ ਉਹ ਤੇ ਥੋੜ੍ਹੀ ਜਿਹੀ ਰੋਕ ਲੱਗ ਸਕੇ, ਕਿਉਂਕਿ ਪਾਣੀ ਦੇ ਸੰਕਟ ਤੇ ਬੜੀ ਵੱਡੀ ਸਮੱਸਿਆ ਆਉਣ ਜਾ ਰਹੀ ਆ punjab ਨੂੰ। ਤਾਂ ਇਸ ਮਸਲੇ ਤੇ ਕਿਸਾਨ ਯੂਨੀਅਨਾਂ ਵੀ ਲਗਾਤਾਰ ਬੋਲਦੀਆਂ ਰਹੀਆਂ ਨੇ। ਹੁਣ ਇਸ ਮਸਲੇ ਦੇ ਵਿੱਚ ਇੱਕ ਵੱਖਰਾ ਮੋੜ ਜਿਹੜਾ ਉਹ ਆਇਆ। ਇੱਕ ਇਤਿਹਾਸਕ ਗੱਲ ਕਹੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, bhagwant mann ਵੱਲੋਂ, ਕਿ ਮਾਲਵਾ ਨਹਿਰ ਕੱਢੀ ਜਾ ਰਹੀ ਹੈ। ਅੱਜ ਉਸ ਨਹਿਰ ਦਾ ਨਿਰੀਖਣ ਕਰਨ ਲਈ ਭਗਵੰਤ bhagwant mann ਮੁੱਖ ਮੰਤਰੀ punjab ਜਿਹੜੇ ਆ ਉਹ ਗਿੱਦੜਬਾਹਾ ਏਰੀਏ ਦੇ ਪਿੰਡ ਸੋਥਾ ਗਏ ਸੀਗੇ ਤੇ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਕਿਊਸਿਕ ਦੀ ਜਿਹੜੀ ਕਪੈਸਿਟੀ ਵਾਲੀ ਇਹ ਨਹਿਰ ਆ, ਇੱਕ ਇਤਿਹਾਸਕ ਗੱਲ ਆ, ਪਹਿਲੀ ਵਾਰ ਹੋਣ ਜਾ ਰਿਹਾ ਕਿ ਜਿਹੜਾ ਇਸ ਤਰੀਕੇ ਦੀ ਨਹਿਰ ਉਹ ਬਣਨ ਜਾ ਰਹੀ ਹੈ ਜਿਹੜੇ ਕਿ ਮਾਲਵੇ ਇਲਾਕੇ ਦੇ ਕਿਸਾਨਾਂ ਨੂੰ ਫਾਇਦਾ ਦੇਵੇਗੀ। ਕੀ ਇਹਦੇ ਨਾਲ ਪਾਣੀ ਦਾ ਮਸਲਾ ਹੱਲ ਹੋ ਜਾਵੇਗਾ ਮਾਲਵਾ ਨਹਿਰ ਦੇ ਨਾਲ? Punjab ਦੇ ਕਿਸਾਨੀ ਦੀ ਮੰਗ ਕੀ ਹੈ ਤੇ ਪਾਣੀ ਦਾ ਮਸਲਾ ਹੱਲ ਕਿਵੇਂ ਹੋਵੇਗਾ, ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ ਨੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਸਵਾਗਤ ਕਰ ਲੈਣ ਉਹਨਾਂ ਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਾਂ ਪਾਣੀਆਂ ਦੇ ਮੁੱਦੇ ਤੇ ਪਹਿਲਾਂ ਵੀ ਡਿਸਕਸ਼ਨ ਕਰਦੇ ਰਹੇ ਹਾਂ, ਤੁਸੀਂ ਆਪਣੇ ਵੱਲੋਂ, ਆਪਣੇ ਥੜੇ ਵੱਲੋਂ, ਆਪਣੀ ਯੂਨੀਅਨ ਵੱਲੋਂ ਬੋਲਦੇ ਰਹੇ ਹੋ। ਕੀ ਜਿਹੜੀ ਮਾਲਵਾ ਨਹਿਰ punjab ਦੇ ਮੁੱਖ ਮੰਤਰੀ ਕਹਿ ਰਹੇ ਆ bhagwant mann ਕਿ ਮਾਲਵਾ ਨਹਿਰ ਅਸੀਂ ਕੱਢ ਰਹੇ ਹਾਂ, ਇਤਿਹਾਸਕ ਗੱਲ ਆ, ਕੀ ਮਾਲਵਾ ਨਹਿਰ punjab ਦੇ ਪਾਣੀਆਂ ਦੇ ਮਸਲੇ ਦਾ ਹੱਲ ਕਰ ਦੇਵੇਗੀ?
ਦੇਖੋ ਸਾਹਿਲ ਜੀ, ਸਭ ਤੋਂ ਪਹਿਲਾਂ ਤਾਂ ਪਾਣੀਆਂ ਦੇ ਮਸਲੇ ਦਾ ਹੱਲ ਦੀ ਹੱਲ ਦੀ ਗੱਲ ਤੇ ਆਉਣ ਤੋਂ ਪਹਿਲਾਂ ਇੱਕ ਗੱਲ ਸਮਝਣੀ ਬਹੁਤ ਜ਼ਰੂਰੀ ਆ ਕਿ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਜਿਹੜੀ ਕਹਿੰਦੇ ਮਾਲਵਾ ਨਹਿਰ ਅਸੀਂ ਕੱਢ ਰਹੇ ਹੈਗੇ ਆ, ਵੈਸੇ ਤਾਂ ਪੰਜਾਬ ਦੇ ਵਿੱਚ ਨਹਿਰੀ ਢਾਂਚਾ ਵਿਕਸਿਤ ਹੋਣਾ ਚਾਹੀਦਾ, ਨਹਿਰੀ ਢਾਂਚਾ ਵਿਕਸਿਤ ਹੁੰਦਾ ਤਾਂ ਇਹ ਚੰਗੀ ਗੱਲ ਹੈਗੀ ਆ, ਪਰ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਪੰਜਾਬ ਦੀ ਮੈਂਬਰਸ਼ਿਪ ਨਹੀਂ, ਪੰਜਾਬ ਦੀਆਂ ਕਦੋਂ ਨਹਿਰਾਂ 'ਚ ਕਿੰਨੇ ਪਾਣੀ ਛੱਡਣਾ, ਕਦੋਂ ਛੱਡਣਾ, ਪੰਜਾਬ ਉਹਦਾ ਫੈਸਲਾ ਹੀ ਨਹੀਂ ਕਰ ਸਕਦਾ।
ਜੀ ਹੂੰ
ਕਿੰਨਾ ਪਾਣੀ ਛੱਡਣਾ, ਕਦੋਂ ਕਰਨਾ, ਉਹ ਕੇਂਦਰ ਦੇ ਹੱਥ ਆ। ਸਾਡੇ ਹੈੱਡਵਰਕਸ ਜਿਹੜੇ ਆ ਉਹਨਾਂ ਦਾ ਕੰਟਰੋਲ ਕੇਂਦਰ ਦੇ ਕੋਲੇ ਆ। ਹਰੀਕੇ ਹੈੱਡ ਤੋਂ ਇਹ ਨਹਿਰ ਜਿਹੜੀ ਹੈ ਸ਼ੁਰੂ ਹੋਣੀ ਆ। ਹਰੀਕੇ ਹੈੱਡ ਫਿਰੋਜ਼ਪੁਰ 'ਚ ਪੈਂਦਾ, ਫਿਰੋਜ਼ਪੁਰ ਪੰਜਾਬ 'ਚ ਪੈਂਦਾ ਤੇ ਕੰਟਰੋਲ ਇਸ ਹੈੱਡ ਦਾ ਕੇਂਦਰ ਦੇ ਕੋਲੇ ਆ। ਜਦੋਂ ਕੇਂਦਰ ਦੇ ਕੋਲੇ ਕੰਟਰੋਲ ਆ ਤੇ ਫਿਰ ਉਹ ਨਹਿਰ ਦੇ ਜਿਹੜਾ ਪਾਣੀ ਛੱਡਿਆ ਜਾਣਾ ਹੈਗਾ, ਕੀ ਉਹ ਕੇਂਦਰ ਦੀ ਇਜਾਜ਼ਤ ਤੋਂ ਬਿਨਾਂ ਪੰਜਾਬ ਸਰਕਾਰ ਛੱਡ ਸਕਦੀ ਹੈ? ਫਿਰ ਜਿਹੜਾ ਦੋ ਹਜ਼ਾਰ ਕਿਊਸਕ ਪਾਣੀ ਛੱਡਣਾ, ਉਹ ਆਉਣਾ ਕਿੱਥੋਂ ਆ? ਜਿੰਨਾ ਪੰਜਾਬ ਨੂੰ ਪਾਣੀ ਅਲਾਟ ਕੀਤਾ ਹੋਇਆ, ਕੇਂਦਰ ਨੇ ਖੋਹ ਲਿਆ ਪਾਣੀ ਜਿਹੜਾ ਪੰਜਾਬ ਦਾ ਬਹੱਤਰ ਪਰਸੈਂਟ ਦਰਿਆਈ ਪਾਣੀ ਖੋਹ ਲਿਆ, ਕੀ ਰਾਜਸਥਾਨ ਦੇ ਪਾਣੀ ਨੂੰ ਕੋਈ ਕੱਟ ਲੱਗ ਰਿਹਾ? ਕੀ ਹਰਿਆਣੇ ਨੂੰ ਜਾਂਦੇ ਪਾਣੀ ਨੂੰ ਕੋਈ ਕੱਟ ਲੱਗ ਰਿਹਾ? ਉਹ ਦੋ ਹਜ਼ਾਰ ਕਿਊਸਕ ਕਿੱਥੋਂ ਆਉਣਾ ਹੈਗਾ? ਇਸ ਗੱਲ ਦਾ ਪੰਜਾਬ ਸਰਕਾਰ ਕੋਈ ਜਿਹੜਾ ਜਵਾਬ ਹੈਗਾ ਉਹ ਨਹੀਂ ਦੇ ਰਹੀਗੀ। ਕਿ ਜਿਹੜਾ ਇੱਕ ਪੰਜਾਬ ਸਰਕਾਰ ਨੇ ਇੱਕ ਤਰੀਕਾ ਅਪਣਾਇਆ, ਆਪਣਾ ਜਿਹੜਾ ਅਧਿਕਾਰੀ ਕ੍ਰਿਸ਼ਨ ਕੁਮਾਰ ਨੇ, ਜਿਹੜਾ ਕਿ ਪੰਜਾਬ ਦੇ ਮੋਘੇ ਉੱਚੇ ਕਰਕੇ ਪੰਜਾਬ ਦੇ ਬਹੁਤ ਸਾਰਾ ਜਿਹੜਾ ਕਮਾਂਡ ਏਰੀਆ ਹੈਗਾ ਉਹਨੂੰ ਨਾਨ ਕਮਾਂਡ ਏਰੀਆ ਕਹਿ ਕੇ, ਯਾਨੀ ਕਿ ਪਾਣੀ ਦੀ ਅਲੱਗ-ਅਲੱਗ ਜਗ੍ਹਾ ਤੇ ਕਟੌਤੀ ਕਰਕੇ, ਜਿਹੜੀਆਂ ਪੰਜਾਬ ਦੀਆਂ ਨਹਿਰਾਂ ਜਾਂ ਸੂਏ ਕੱਸੀਆਂ ਜਿੰਨਾ ਪਾਣੀ ਅਲਾਟ ਸੀ ਉਹਦੇ 'ਚ ਕਟੌਤੀ ਕਰਕੇ, ਕੀ ਕਿਤੇ ਉਹੀ ਤਾਂ ਨਹੀਂ ਗੇਮ ਖੇਡੀ ਜਾ ਰਹੀ ਕਿ ਸੱਜਿਓਂ ਖੱਬੇ, ਖੱਬਿਓਂ ਸੱਜੇ ਕਰਨ ਵਾਲੀ ਗੱਲ ਹੈਗੀ ਆ? ਇਹਦੇ ਤੇ ਪੰਜਾਬ ਸਰਕਾਰ ਨੂੰ ਜ਼ਰੂਰ ਆਪਣਾ ਜਿਹੜਾ ਪੱਖ ਹੈਗਾ ਉਹ ਸਪਸ਼ਟ ਆ, ਉਹ ਕਰਨਾ ਚਾਹੀਦਾ।
ਪਰ ਰਜਿੰਦਰ ਜੀ, ਇੰਨੀ ਜ਼ਮੀਨ ਐਕਵਾਇਰ ਹੋਈ ਹੈ, ਰਾਜਸਥਾਨ ਸਰਕਾਰ ਨਾਲ ਵੀ ਗੱਲ ਚੱਲੀ, ਇੰਨੀ ਕੰਸਟਰਕਸ਼ਨ ਹੋਣੀ ਆ, ਤਾਂ ਫਿਰ ਜਿਹੜੇ ਸਵਾਲ ਤੁਸੀਂ ਉਠਾ ਰਹੇ ਹੋ ਕਿ ਪਾਣੀ ਕਿੱਥੋਂ ਆਉਣਾ, ਤਾਂ ਪਾਣੀ ਦੀ ਕੇਂਦਰ ਦੇ ਨਾਲ ਜਾਂ ਕਿਸੇ ਤਰੀਕੇ ਨਾਲ ਗੱਲ ਤਾਂ ਹੋਈ ਹੋਊਗੀ ਨਾ ਕਿ ਉਹ ਪਾਣੀ ਦੀ ਅਲੋਟਮੈਂਟ ਜਿਹੜੀ ਆ ਪੰਜਾਬ ਨੂੰ ਮਿਲੇ ਜਾਂ ਵਧਾਈ ਜਾਵੇ। ਜਿਹੜਾ ਦੋ ਹਜ਼ਾਰ ਕਿਊਸਿਕ ਪਾਣੀ ਦੀ ਗੱਲ ਹੋ ਰਹੀ ਆ, ਇੰਨੇ ਜ਼ਿਲ੍ਹਿਆਂ ਨੂੰ, ਮੁਕਤਸਰ ਨੂੰ, ਤੁਹਾਡੇ ਜ਼ਿਲ੍ਹੇ ਫਰੀਦਕੋਟ ਨੂੰ, ਫਿਰੋਜ਼ਪੁਰ ਨੂੰ ਜਿਹੜਾ ਪਾਣੀ ਮਿਲਣਾ, ਫਿਰ ਇੰਨਾ ਕੁ ਤਾਂ ਪੰਜਾਬ ਸਰਕਾਰ ਨੇ ਦੇਖਿਆ ਹੋਣਾ ਨਾ ਕਿ ਉਹ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਉਹਨਾਂ ਕਿਸਾਨਾਂ ਲਈ ਜਿੱਥੋਂ ਤੱਕ ਪਾਣੀ ਨਹੀਂ ਪਹੁੰਚਿਆ ਅਜੇ ਤੱਕ।
ਪਹਿਲੀ ਤੇ ਗੱਲ, ਮੇਰਾ ਜ਼ਿਲ੍ਹਾ ਫਰੀਦਕੋਟ ਨਹੀਂ, ਸਾਰੇ ਜ਼ਿਲ੍ਹੇ ਹੀ ਸਾਡੇ ਆ, ਸਾਰਾ ਪੰਜਾਬ ਹੀ ਸਾਡਾ। ਇਹਦੇ 'ਚ ਦੂਸਰੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਨਾ, ਉਹ 'ਚ ਸਵਾਲ ਉਹੀ ਮੈਂ ਗਾਂਹ ਕਹਿ ਰਿਹਾ ਸੀ ਕਿ ਰਾਜਸਥਾਨ ਸਰਕਾਰ ਦੀ ਜਿਹੜੀ ਜ਼ਮੀਨ ਆ ਇੱਥੇ ਨਹਿਰ ਦੇ ਨਾਲ ਪਈ, ਜਿਹਨੂੰ ਰਾਜਸਥਾਨ ਸਰਕਾਰ ਦੀ ਜ਼ਮੀਨ ਕਹਿੰਦੇ ਆ, ਪਾਣੀ ਭਗਵੰਤ ਮਾਨ ਸਾਹਿਬ ਕਹਿ ਰਹੇ ਕਿ ਪੰਜਾਬ ਦੇ ਪਿੰਡਾਂ ਨੂੰ ਦੇਣਾ, ਪੰਜਾਬ ਦੀਆਂ ਜ਼ਮੀਨਾਂ ਨੂੰ ਦੇਣਾ, ਜ਼ਮੀਨ ਰਾਜਸਥਾਨ ਸਰਕਾਰ ਦੇ ਰਹੀ ਆ, ਹੈੱਡਵਰਕਸ ਦਾ ਕੰਟਰੋਲ ਕੇਂਦਰ ਦੇ ਕੋਲੇ ਹੈਗਾ। ਕਿਤੇ ਇਹ ਪਾਣੀ ਰਾਜਸਥਾਨ ਨੂੰ ਹੀ ਤਾਂ ਨਹੀਂ ਦੇਣਾਗਾ?
ਕਿਤੇ ਚਾਰ ਬੂੰਦਾਂ ਦੇ ਕੇ ਪੰਜਾਬ ਨੂੰ ਕਿਤੇ ਪੰਜਾਬ ਦਾ ਪਾਣੀ ਹੋਰ ਬਾਹਰ ਲਿਜਾਣ ਦੀ ਗੱਲ ਤਾਂ ਨਹੀਂ? ਕਿਉਂਕਿ ਜਦੋਂ ਰਾਜਸਥਾਨ ਫੀਡਰ ਦੀ ਗੱਲ ਚੱਲਦੀ ਹੈਗੀ, ਜਦੋਂ ਉਹਨੂੰ ਪੱਕਾ ਕਰਨ ਦੀ ਗੱਲ ਹੁੰਦੀ ਆ, ਕਿਉਂਕਿ ਉੱਥੇ ਰਿਫਾਈਨਰੀ ਨੂੰ ਜਿਹੜਾ ਬਾੜਮੇਰ ਦੇ ਵਿੱਚ ਪਾਣੀ ਦੇਣਾ ਹੈਗਾ, ਜਾਂ ਹੋਰ ਉੱਥੇ ਬਹੁਤ ਜਿਹੜੇ ਹੋਰ ਕੰਮਾਂ ਦੇ ਵਾਸਤੇ ਜਿਹੜਾ ਪਾਣੀ ਵਰਤਿਆ ਜਾ ਰਿਹਾ ਹੈਗਾ, ਕਿਤੇ ਪੰਜਾਬ ਦਾ ਪਾਣੀ ਹੋਰ ਖੋਹਣ ਦੀ ਤਾਂ ਨਹੀਂ ਸਾਜ਼ਿਸ਼ ਗੀ। ਇਹ ਜਿਹੜੀ ਹੈਗੀ ਆ ਗੱਲ ਹਜੇ ਜਿਹਨੂੰ ਕਹਿੰਦੇ ਬਿੱਲੀਓਂ ਥੱਲੇ ਬਿੱਲੀ ਥੱਲਿਓਂ ਬਾਹਰ ਆਉਣੀ ਹੈ, ਸਪਸ਼ਟ ਜਿਹੜੀ ਆ ਹੋ ਜੂਗੀ। ਜਿੱਥੋਂ ਤੱਕ ਪੰਜਾਬ ਦੇ ਪਾਣੀ ਦਾ ਮਸਲਾ ਹੈਗਾ, ਇਹਦੇ ਤਿੰਨ ਚਾਰ ਪਹਿਲੂਆਂ ਨੂੰ ਸਮਝਣਾ ਬੇਹੱਦ ਜ਼ਰੂਰੀ ਆ। ਜੇ ਪੰਜਾਬ ਜਿੱਡੇ ਗੰਭੀਰ ਸੰਕਟ ਦੇ ਵਿੱਚ ਹੈਗਾ, ਜੇ ਪੰਜਾਬ ਨੂੰ ਪਾਣੀ ਦੇ ਸੰਕਟ ਤੋਂ ਕੱਢਣਾ ਤਾਂ ਪਹਿਲਾ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਜਿਹੜਾ ਹੱਲ ਹੋਣਾ ਚਾਹੀਦਾ, ਕਿਉਂਕਿ ਪਾਣੀ ਜਿਹੜਾ ਸੂਬਿਆਂ ਦਾ ਅਧਿਕਾਰ ਖੇਤਰ ਆ। ਜਿਸ ਤਰ੍ਹਾਂ ਅਲੱਗ-ਅਲੱਗ ਸਰਕਾਰਾਂ ਨੇ ਪੰਜਾਬ ਦੇ ਪਾਣੀਆਂ ਦੇ ਹਿੱਤਾਂ ਨੂੰ ਦੀ ਰਾਖੀ ਕਰਨ ਦੀ ਬਜਾਏ ਕੇਂਦਰ ਅੱਗੇ ਗੋਡੇ ਟੇਕੇ ਹੈਗੇ ਆ, bhagwant mann ਸਰਕਾਰ ਨੂੰ ਪਹਿਲੀਆਂ ਸਰਕਾਰਾਂ ਦੀ ਜਿਹੜੀ ਉਹਨਾਂ ਨੇ ਜਿਹੜਾ ਕੰਮ ਨਹੀਂ ਕੀਤਾ, ਉਹ ਉਹਦੇ ਉਲਟ ਜਾ ਕੇ ਜਿਹੜਾ ਪੰਜਾਬ ਪੱਖੀ ਕਦਮ ਉਠਾਉਣੇ ਚਾਹੀਦੇ ਹੈਗੇ ਆ। ਹੁਣ ਜਿਵੇਂ ਸੁਪਰੀਮ ਕੋਰਟ ਵਾਰ-ਵਾਰ ਕਹਿ ਦਿੰਦੀ ਹੈਗੀ ਆ, ਐਸ ਵਾਈ ਐਲ ਦੀ ਗੱਲ ਕਹਿ ਦਿੰਦੀ ਹੈਗੀ ਆ, ਸੁਪਰੀਮ ਕੋਰਟ 'ਚ ਪੰਜਾਬ ਸਰਕਾਰ ਜਿਹੜੀ ਕੇਸ ਹੈਗੀ ਆ ਉਹ ਹਾਰ ਚੁੱਕੀ ਆ। ਦੋ ਹਜ਼ਾਰ ਚਾਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਵਾਟਰ ਟਰਮੀਨੇਸ਼ਨ ਜਿਹੜਾ ਐਕਟ ਸੀ ਜਿਹੜਾ ਦੋ ਹਜ਼ਾਰ ਚਾਰ ਉਹ ਲਿਆਂਦਾ, ਉਹਦੇ ਤਹਿਤ ਕਿ ਜਿਹੜਾ ਰਾਵੀ ਬਿਆਸ ਦਾ ਪਾਣੀ ਨਾਲ ਸੰਬੰਧਿਤ ਸਮਝੌਤੇ ਆ ਉਹ ਯਾਨੀ ਕਿ ਰੱਦ ਕਰਨ ਦੀ ਉਹਨਾਂ ਨੇ ਗੱਲ ਕੀਤੀ। ਅਸਲ ਦੇ ਵਿੱਚ ਉਹ ਐਸ ਵਾਈ ਐਲ ਨੂੰ ਜਿਹੜਾ ਸੁਪਰੀਮ ਕੋਰਟ ਨੇ ਬਣਾਉਣ ਦਾ ਹੁਕਮ ਦਿੱਤਾ ਸੀਗਾ, ਉਹ ਉਹਨੂੰ ਰੋਕਣ ਦੇ ਵਾਸਤੇ ਉਹਨਾਂ ਨੇ ਜਿਹੜਾ ਸੀ ਉਹ ਐਕਟ ਲਿਆਂਦਾ ਸੀ, ਜਿਹੜਾ ਕਿ ਜਦੋਂ ਰਾਸ਼ਟਰਪਤੀ ਕੋਲੇ ਗਿਆ, ਰਾਸ਼ਟਰਪਤੀ ਨੇ ਕਨਸਟੀਟਿਊਸ਼ਨ ਦੀ ਧਾਰਾ ਇੱਕ ਸੌ ਸੈਕਸ਼ਨ ਇੱਕ ਸੌ ਤਰਤਾਲੀ ਦੇ ਮੁਤਾਬਕ ਸੁਪਰੀਮ ਕੋਰਟ ਤੋਂ ਰਾਏ ਮੰਗੀ ਵੀ ਕੀ ਇਸ ਬਿੱਲ ਨੂੰ ਐਕਟ ਦਾ ਰੂਪ ਦੇਣਾ ਚਾਹੀਦਾ, ਇਹਨੂੰ ਕਾਨੂੰਨੀ ਰੂਪ ਮਿਲ ਸਕੇ, ਸੰਵਿਧਾਨਕ ਗੈਰ ਸੰਵਿਧਾਨਕ। ਤਾਂ ਉਹਦੇ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਜਿਹੜਾ ਪੰਜਾਬ ਸਰਕਾਰ ਨੇ ਅਸੈਂਬਲੀ ਦੇ ਵਿੱਚ ਵਾਟਰ ਟਰਮੀਨੇਸ਼ਨ ਬਿੱਲ ਬਣਾਇਆ ਹੈਗਾ, ਇਹ ਗੈਰ ਸੰਵਿਧਾਨਕ ਹੈਗਾ। ਦੂਜੇ ਸੂਬਿਆਂ ਨਾਲ ਜਿੰਨੇ ਪਾਣੀ ਦੇ ਸਮਝੌਤੇ ਹੋਏ ਆ ਜਾਂ ਦੂਜੇ ਸੂਬਿਆਂ ਨੂੰ ਪਾਣੀ ਜਾ ਰਿਹਾ ਹੈਗਾ, ਉਹਨੂੰ ਸਮਝੌਤਿਆਂ ਨੂੰ ਰੱਦ ਕਰਨ ਦਾ ਪੰਜਾਬ ਸਰਕਾਰ ਦੇ ਕੋਲੇ ਕੋਈ ਅਧਿਕਾਰ ਨਹੀਂ ਗਾ।
ਅਧਿਕਾਰ ਹੀ ਨਹੀਂ ਹੈ।
ਉਸ ਦੇ ਤਹਿਤ ਇਹ ਹੋ ਗਿਆ ਕਿ ਐਸ ਵਾਈ ਐਲ ਦਾ ਬੰਨਾ ਜਿਹੜਾ ਇੱਕ ਤਰ੍ਹਾਂ ਦਾ ਸੁਪਰੀਮ ਕੋਰਟ ਨੇ ਤੈਅ ਕਰਤਾ। ਹੁਣ ਜਿਹੜਾ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਕੋਲੇ ਕੋਈ ਅਧਿਕਾਰ ਨਹੀਂਗਾ, ਹੁਣ ਇਹ ਗੱਲ ਤਾਂ ਸੰਵਿਧਾਨ ਦੇ ਉਲਟ ਜਾਂਦੀ ਹੈਗੀ ਆ, ਕਿਉਂਕਿ ਪਾਣੀ ਜਿਹੜਾ ਸਟੇਟ ਸਬਜੈਕਟ ਆ। ਪਰ ਜਿਹੜੀ ਮਸਲੇ ਦੀ ਜੜ੍ਹ ਹੈਗੀ ਆ, ਉਹ ਜਦੋਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਬਣਿਆ, ਜਿਹਦੇ ਤਹਿਤ ਜਦੋਂ ਪੰਜਾਬ ਤੋਂ ਹਿਮਾਚਲ ਤੇ ਹਰਿਆਣਾ ਵੱਖਰੇ ਹੋਏ ਹੈਗੇ ਆ, ਉਹਦੀਆਂ ਜਿਹੜੀ ਉਸ ਐਕਟ ਦੀ ਜਿਹੜਾ ਸੈਕਸ਼ਨ ਅਠੱਤਰ, ਉਨਾਸੀ, ਅੱਸੀ ਆ, ਜਿਹੜਾ ਕਿ ਸਟੇਟਸ ਦੇ ਰਾਈਟਸ ਦੇ ਵਿੱਚ ਇਨਕਰੋਚਮੈਂਟ ਹੈਗੀ ਆ, ਸੂਬਿਆਂ ਦੇ ਅਧਿਕਾਰਾਂ 'ਚ ਦਖਲਅੰਦਾਜ਼ੀ ਆ, ਕਿ ਪੰਜਾਬ ਦੇ ਪਾਣੀਆਂ ਦਾ ਫੈਸਲਾ ਕੇਂਦਰ ਨੇ ਆਪਣੇ ਹੱਥ ਲੈ ਲਿਆ, ਉਦੋਂ ਹੀ ਲੈ ਲਿਆ।
ਉਦੋਂ ਹੀ ਲੈ ਲਿਆ ਸੀ, ਆਪਾਂ ਅੱਜ ਰੌਲਾ ਪਾ ਰਹੇ ਹਾਂ।
ਅੱਜ ਇਹ ਰੌਲਾ ਤਾਂ ਬਹੁਤ ਸਮੇਂ ਦਾ ਪੈ ਰਿਹਾ ਹੈਗਾ, ਉਹ ਉਦੋਂ ਹੀ ਲੈ ਲਿਆ।
ਹਾਂ,
ਹੁਣ ਇਹਦੇ ਵਿੱਚ ਜੇ ਵਾਟਰ ਟਰਮੀਨੇਸ਼ਨ ਐਕਟ ਨੂੰ ਉਹਨਾਂ ਸੁਪਰੀਮ ਕੋਰਟ ਨੇ ਕਹਿਤਾ ਕਿ ਇਹ ਗੈਰ ਸੰਵਿਧਾਨਕ ਆ, ਸਟੇਟ ਦੀ ਅਸੈਂਬਲੀ ਦਾ ਰਾਈਟ ਨਹੀਂ ਹੈ, ਪਰ ਜਦੋਂ ਜੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀ ਜਿਹੜੀ ਧਾਰਾ ਅਠੱਤਰ, ਉਨਾਸੀ, ਅੱਸੀ ਆ, bhagwant mann ਦੀ ਸਰਕਾਰ ਨੂੰ ਅਸੀਂ ਮੰਗ ਵੀ ਕਰਦੇ ਕਿਰਤੀ ਕਿਸਾਨ ਯੂਨੀਅਨ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੀ ਵੀ ਪੰਜਾਬ ਚੈਪਟਰ ਦੀ ਮੰਗ ਆ ਕਿ ਉਹ ਸੈਕਸ਼ਨ ਅਠੱਤਰ, ਉਨਾਸੀ, ਅੱਸੀ ਜਿਹੜਾ ਪੰਜਾਬ ਪੁਨਰਗਠਨ ਐਕਟ ਦਾ, ਉਹਨੂੰ ਅਸੈਂਬਲੀ ਦੇ ਵਿੱਚ ਜਿਹੜਾ ਹੈਗਾ ਉਹਨੂੰ ਰੱਦ ਕਰੇ, ਉਹਨੂੰ ਕਹੇ ਵੀ ਇਹ ਗੈਰ ਸੰਵਿਧਾਨਕ ਹੈਗਾ, ਉਹਨਾਂ ਤਿੰਨ ਸੈਕਸ਼ਨ ਨੂੰ ਜਿਹੜਾ ਉਹ ਰੱਦ ਕਰੇ ਕਿ ਇਹ ਸੂਬਿਆਂ ਦੇ ਅਧਿਕਾਰਾਂ ਦੇ ਵਿੱਚ ਦਖਲਅੰਦਾਜ਼ੀ ਆ। ਮੰਨ ਲਓ ਗਵਰਨਰ ਰਾਸ਼ਟਰਪਤੀ ਕੋਲੇ ਭੇਜਦਾ, ਰਾਸ਼ਟਰਪਤੀ ਸੁਪਰੀਮ ਕੋਰਟ ਕੋਲੇ ਭੇਜਦਾ, ਕੀ ਸੁਪਰੀਮ ਕੋਰਟ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਜਿਹੜਾ ਸਟੇਟ ਲਿਸਟ ਹੈਗੀ ਆ, ਉਹਦੇ 'ਚ ਜਿਹੜਾ ਵਾਟਰ ਆ ਉਹ ਸਟੇਟ ਸਬਜੈਕਟ ਆ, ਕੀ ਸੁਪਰੀਮ ਕੋਰਟ ਇਹ ਕਹੂਗਾ ਕਿ ਪੰਜਾਬ ਦੀ ਅਸੈਂਬਲੀ ਨੂੰ ਸੈਕਸ਼ਨ ਅਠੱਤਰ, ਉਨਾਸੀ, ਅੱਸੀ ਰੱਦ ਕਰਨ ਦਾ ਅਧਿਕਾਰ ਨਹੀਂਗਾ? ਕਿਉਂਕਿ ਉਹ ਅਠੱਤਰ, ਉਨਾਸੀ, ਅੱਸੀ ਕੇਂਦਰ ਨੇ ਗੈਰ ਸੰਵਿਧਾਨਕ ਧਾਰਾਵਾਂ ਜੋੜੀਆਂ ਹੋਈਆਂ, ਸੂਬਿਆਂ ਦਾ ਅਧਿਕਾਰ ਮਾਰਿਆ ਤੇ ਸੂਬੇ ਨੂੰ ਆਪਣੇ ਅਧਿਕਾਰ ਦੀ ਰਾਖੀ ਕਰਨ ਦਾ ਜਿਹੜਾ ਹੈਗਾ ਉਹਦੀ ਉਹਦਾ ਉਹਦੀ ਡਿਊਟੀ ਵੀ ਆ, ਉਹ ਉਹਦਾ ਅਧਿਕਾਰ ਵੀ ਆ, ਉਹ ਤਿੰਨ ਧਾਰਾਵਾਂ ਨੂੰ ਰੱਦ ਕਰਨ ਵਾਸਤੇ ਕਹਿ ਸਕਦਾ। ਜੇ ਸੁਪਰੀਮ ਕੋਰਟ ਉਹਨੂੰ ਰੱਦ ਕਰਦੀ ਹੈਗੀ ਆ, ਇਹਦਾ ਮਤਲਬ ਤਾਂ ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਹੋਣ ਵਾਲੇ ਪਾਸੇ ਜਿਹੜਾ ਰਾਹ ਖੁੱਲਦਾ ਹੈਗਾ। ਪੰਜਾਬ ਦੇ ਪੰਜਾਬ ਨੂੰ ਪੰਜਾਬ ਦੇ ਦਰਿਆਈ ਪਾਣੀਆਂ ਦੀ ਜਿਹੜੀ ਮਾਲਕੀ ਮਿਲਦੀ ਆ, ਪੰਜਾਬ ਦੇ ਪਾਣੀਆਂ ਦਾ ਸੰਕਟ ਹੱਲ ਕਰਨ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇਹ ਕਾਨੂੰਨੀ ਤੇ ਸੰਵਿਧਾਨਕ ਅੜਿੱਕਾ ਹੈਗਾ, ਇਹਨੂੰ ਹਟਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ ਨੂੰ ਚਾਰਾਜੋਈ ਕਰਨੀ ਚਾਹੀਦੀ ਆ। ਜੇਕਰ ਇਹਦੇ ਬਾਵਜੂਦ ਸੁਪਰੀਮ ਕੋਰਟ ਇਹਦੇ ਉਲਟ ਜਾਂਦੀ ਹੈਗੀ ਆ ਜਾਂ ਇਸ ਗੱਲ 'ਚ ਕੋਈ ਅੜਿੱਕਾ ਬਣਦਾ ਹੈਗਾ, ਤੇ ਭਗਵੰਤ ਮਾਨ ਨੂੰ ਕਹਿਣਾ ਚਾਹੀਦਾ ਕਿ ਸਾਰਾ ਪੰਜਾਬ ਉੱਠੇ ਇਸ ਗੱਲ ਤੇ, ਕਿਉਂਕਿ ਪੰਜਾਬ ਤਾਂ ਪਾਣੀ, ਜਿਸ ਸੂਬੇ ਦਾ ਨਾਂ ਪਾਣੀਆਂ ਤੇ ਆ, ਪੰਜਾਬ ਤਾਂ ਬਚ ਨਹੀਂ ਸਕਦਾ ਪਾਣੀਆਂ ਤੋਂ ਬਿਨਾਂ। ਇਸ ਕਰਕੇ ਸਭ ਤੋਂ ਪਹਿਲਾ ਪਹਿਲੂ ਕਿ ਪੰਜਾਬ ਦੇ ਦਰਿਆਈ ਪਾਣੀਆਂ ਦੀ ਮਾਲਕੀ, ਉਹਦਾ ਕਾਨੂੰਨੀ ਤੇ ਜਿਹੜੇ ਵਿਧਾਨਕ ਅੜਚਨਾਂ ਨੇ ਉਹਨੂੰ ਹਟਾਉਣਾ ਚਾਹੀਦਾ। ਇਹ ਹਟਾਈਆਂ ਜਾ ਸਕਦੀਆਂ ਨੇ, ਇਹ ਐ ਨਹੀਂਗਾ ਕਿ ਵੀ ਵੀ ਇਹਦੇ 'ਚ ਕੋਈ ਰਾਹ ਨਹੀਂ ਹੈਗਾ ਸਾਡੇ ਵਾਸਤੇ। ਦੂਸਰਾ ਮਾਮਲਾ ਜਿਹੜਾ ਪੰਜਾਬ ਦਾ ਖੇਤੀ ਮਾਡਲ ਹੈਗਾ, ਪੰਜਾਬ ਦੇ ਵਿੱਚ ਉਹ ਫਸਲਾਂ ਜਿਹੜੀਆਂ ਅਸੀਂ ਖਾਣੀਆਂ ਨੇ, ਜਿਹੜੀਆਂ ਕਿ ਪੰਜਾਬ ਦਾ ਪਾਣੀ ਡਕਾਰ ਗਈਆਂ, ਪੰਜਾਬ ਨੂੰ ਦੂਜੀ ਸਿੰਧ ਘਾਟੀ ਸਭਿਅਤਾ ਬਣਨ ਵਾਲੇ ਪਾਸੇ ਬਣਾਤਾ। ਸਿਹਤ ਦਾ ਸੰਕਟ ਇੱਥੇ ਆ, ਪਾਣੀ ਦਾ ਸੰਕਟ ਇੱਥੇ ਆ, ਖੇਤੀ ਦਾ ਸੰਕਟ ਇੱਥੇ ਹੈਗਾ। ਤੁਸੀਂ ਦੇਖੋ ਕਿ ਮੋਗੇ 'ਚ ਪਿਛਲੇ ਦਿਨੀ ਗ੍ਰਿਡ ਸੜ ਗਿਆ, ਜਿਹਨੂੰ ਕੋਈ ਨਾਰਥ ਇੰਡੀਆ ਦੇ ਵੱਡੇ ਗ੍ਰਿਡਾਂ 'ਚੋਂ ਆਉਂਦਾ ਹੈਗਾ ਸਿੰਘਾਂ ਵਾਲਾ, ਔਰ ਉੱਥੇ ਘਰਾਂ 'ਚ ਪੀਣ ਵਾਲਾ ਪਾਣੀ ਨਹੀਂ ਹੈ, ਬਿਜਲੀ ਨਹੀਂ ਆ ਰਹੀ ਹੈ, ਝੋਨੇ ਸੁੱਕ ਰਹੇ ਹੈਗੇ ਆ। ਕਹਿੰਦੇ ਆ ਕਿ ਜਦੋਂ ਨਾ ਕੋਈ ਖਾਣ ਪੱਟਦੇ ਆ ਮਜ਼ਦੂਰ, ਮਤਲਬ ਜੋ ਉਹ 'ਚ ਹੁੰਦਾ ਮਜ਼ਦੂਰਾਂ ਨੇ ਕੰਮ ਕਰਨਾ, ਤੇ ਉਹ ਥੱਲੇ ਕਹਿੰਦੇ ਲਾਲਟਨ ਲਮਕਾਉਂਦੇ ਆ, ਕਿਉਂਕਿ ਅੱਗ ਬਾਲਣ ਵਾਸਤੇ ਆਕਸੀਜਨ ਚਾਹੀਦੀ ਹੈ। ਜੇ ਉੱਥੇ ਆਕਸੀਜਨ ਨਹੀਂ ਹੋਊਗੀ, ਲਾਲਟਨ ਬੁੱਝ ਜਾਏਗੀ, ਇਹਦਾ ਮਤਲਬ ਉੱਥੇ ਕੰਮ ਨਹੀਂ ਹੋ ਸਕਦਾਗਾ।
ਇੱਕ ਮਤਲਬ ਪੰਜਾਬ ਉੱਥੇ ਕੰਮ ਹੋ ਸਕਦਾ ਕਿ ਨਹੀਂ ਹੋ ਸਕਦਾ? ਮੋਗਾ ਏਰੀਆ ਅੱਜ ਉਹ ਲਾਲਟਨ ਦੀ ਤਰ੍ਹਾਂ ਇੰਡੀਕੇਟ ਕਰ ਰਿਹਾ ਪੰਜਾਬ ਨੂੰ, ਸੰਦੇਸ਼ ਦੇ ਰਿਹਾ ਵੀ ਇੱਥੇ ਲਾਲਟਨ ਬੁੱਝ ਚੁੱਕੀ ਆ ਬਾਈ, ਤੇ ਇੱਥੇ ਗਾਂਹ ਗੱਲ ਚੱਲਣੀ ਨਹੀਂ ਹੈਗੀ। ਮੋਗੇ ਨੇ ਦੱਸਤਾ ਕਿ ਇਹ ਸਾਰੇ ਪੰਜਾਬ ਦੀ ਹੋਣੀ ਇਹ ਆ, ਧਰਤੀ ਹੇਠੋਂ ਪਾਣੀ ਮੁੱਕਣ ਵਾਲਾ, ਦਰਿਆਵਾਂ ਦਾ ਪਾਣੀ ਖੋਹ ਲਿਆ, ਬਾਰਿਸ਼ਾਂ ਦਾ ਪਾਣੀ ਸਾਂਭਿਆ ਨਹੀਂ ਜਾਂਦਾ, ਜਿਹੜਾ ਹੈਗਾ ਇੰਡਸਟਰੀ ਉਹਦੇ 'ਚ ਜ਼ਹਿਰ ਸਿੱਟੀ ਜਾਂਦੀ ਆ, ਠੀਕ ਆ। ਇਹ ਚਾਰੇ ਪਹਿਲੂ ਜਿਹੜੇ ਆ, ਖੇਤੀ ਮਾਡਲ ਬਦਲਣ ਦੀ ਲੋੜ ਆ, ਜਿਹੜੀਆਂ ਘੱਟ ਪਾਣੀ ਵਾਲੀਆਂ ਫਸਲਾਂ ਨੇ ਉਹਦੇ ਤੇ ਖੇਤੀ ਖੋਜ ਵਿਕਸਿਤ ਕਰਨ ਦੀ ਜ਼ਰੂਰਤ ਆ। ਇਹ ਸਮੁੱਚੇ ਰੂਪ ਦੇ ਵਿੱਚ ਪਾਣੀ ਨੂੰ, ਪਾਣੀ ਦੇ ਮਸਲੇ ਨੂੰ ਲੈਣਾ ਚਾਹੀਦਾ। ਉਹਦੇ 'ਚ ਤੁਸੀਂ ਕੋਈ ਇੱਕ ਦੋ ਹਜ਼ਾਰ ਕਿਊਸਕ ਦੀ ਨਹਿਰ, ਉਹ ਵੀ ਨਹਿਰ ਦੇ ਨਾਲ ਨਹਿਰ ਕੱਢ ਕੇ, ਜਿੱਥੇ ਆਲਰੇਡੀ ਨਹਿਰ ਚੱਲ ਰਹੀ ਹੈਗੀ ਆ, ਉਹਦੇ ਬਰਾਬਰ ਇੱਕ ਜਿੱਥੇ ਜਿਹਦੀ ਕਪੈਸਿਟੀ ਮਤਲਬ ਅਠਾਰਾਂ ਹਜ਼ਾਰ ਕਿਊਸਕ ਦੀ ਦੇ ਕਰੀਬ ਹੈਗੀ ਆ, ਰਾਜਸਥਾਨ ਨੂੰ ਜਾ ਰਿਹਾ ਹੈਗਾ, ਉਹ ਅਠਾਰਾਂ ਹਜ਼ਾਰ ਕਿਊਸਕ ਜਿਹੜਾ ਜਾ ਰਿਹਾ ਉਹ ਬਾਰਾਂ ਤੋਂ ਕਦੇ ਪੰਦਰਾਂ, ਉਹ ਨਹਿਰ ਦੀ ਕਪੈਸਿਟੀ ਦੇ ਮੁਤਾਬਕ ਜਿੰਨਾ ਪਾਣੀ ਉਹਦੇ ਚ ਵਗਦਾ ਹੈਗਾ, ਠੀਕ ਆ, ਉਹ ਪਾਣੀ ਜੇ ਉਹ ਹੀ ਰੋਕ ਲਿਆ ਜਾਵੇ, ਉਹ ਪਾਣੀ ਦੇ ਹੀ ਪੰਜਾਬ ਦੀ ਮਾਲਕੀ ਬਣ ਜੇ, ਤੇ ਇਹੋ ਜਿਹੀਆਂ ਮਾਲਵੇ ਵਰਗੀਆਂ ਤਾਂ ਨੌ ਦਸ ਨਹਿਰਾਂ ਪੰਜਾਬ 'ਚ ਕੱਢੀਆਂ ਜਾ ਸਕਦੀਆਂ ਨੇ, ਠੀਕ ਆ। ਇਸ ਕਰਕੇ ਪੰਜਾਬ ਦੇ ਪਾਣੀ ਨੂੰ ਮੁੱਢ ਤੋਂ ਜਿਹੜਾ ਹੈਗਾ ਮਸਲੇ ਨੂੰ ਸਮੁੱਚੇ ਰੂਪ 'ਚ ਹੱਲ ਕਰਨ ਵਾਲੇ ਪਾਸੇ ਆਉਣਾ ਚਾਹੀਦਾ। ਇਹਨੂੰ ਟੋਟਿਆਂ 'ਚ ਨਹੀਂ ਦੇਖਣਾ ਚਾਹੀਦਾ। ਕੋਈ ਇਕੱਲੇ ਵਾਟਰ ਪੋਲੂਸ਼ਨ ਦਾ ਇਸ਼ੂ ਇਸ਼ੂ ਉਠਾਈ ਜਾਵੇ, ਕੋਈ ਇਕੱਲੇ ਨਹਿਰੀ ਪਾਣੀ ਦਾ ਇਸ਼ੂ ਉਠਾਈ ਜਾਵੇ, ਕੋਈ ਕਵੇ ਵੀ ਇਹ ਸਮੁੱਚੇ ਜੁੜੀਆਂ ਹੋਈਆਂ ਚੀਜ਼ਾਂ ਨੇ।
ਜੁੜੀਆਂ ਹੋਈਆਂ ਨੇ ਗੱਲਾਂ।
ਬਾਰਿਸ਼ ਦਾ ਪਾਣੀ ਸਾਂਭਿਆ ਜਾਵੇ, ਬਾਰਿਸ਼ ਦਾ ਪਾਣੀ ਨਾ ਸਾਂਭਣ ਕਰਕੇ ਹੜ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈਗੀ ਆ। ਹੜ੍ਹ ਤੇ ਸੋਕਾ ਦੋਨੋਂ ਕੁਦਰਤੀ ਆਫਤਾਂ ਨਹੀਂ ਆ, ਇਹ ਪ੍ਰਬੰਧ ਦੀਆਂ ਪੈਦਾ ਕੀਤੀਆਂ ਹੋਈਆਂ ਆਫਤਾਂ ਨੇ। ਹੜ੍ਹਾਂ ਨੂੰ ਕੰਟਰੋਲ ਕਰਕੇ ਸੋਕਾ ਕੰਟਰੋਲ ਕੀਤਾ ਜਾ ਸਕਦਾ ਹੈਗਾ। ਇਸ ਕਰਕੇ ਇਹ ਮਾੜੇ ਸਿਸਟਮ ਦੀਆਂ ਜਿਹੜੀਆਂ ਨੇ ਉਹ ਨਿਸ਼ਾਨੀਆਂ ਨੇ। ਇਸ ਕਰਕੇ ਸਮੁੱਚੇ ਰੂਪ 'ਚ ਪਾਣੀ ਦੇ ਮਸਲੇ ਨੂੰ ਨਜਿੱਠਣ ਵਾਸਤੇ ਪੰਜਾਬ ਸਰਕਾਰ ਨੂੰ ਸਿਰਤਾ ਦਿਖਾਉਣੀ ਚਾਹੀਦੀ ਆ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਲਗਾਤਾਰ ਇਹਦੇ ਤੇ ਸੰਘਰਸ਼ ਕਰ ਰਹੇ ਹਾਂ ਪੰਜਾਬ ਦੇ ਵਿੱਚ, ਔਰ ਸਤਾਰਾਂ ਅਗਸਤ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ, ਭਾਰਤ ਪਾਕਿਸਤਾਨ ਵਪਾਰ ਖੁੱਲ੍ਹੇ ਤੇ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ ਪੰਜਾਬ ਦੇ ਮੰਤਰੀਆਂ ਦੇ ਘਰਾਂ ਦੇ ਘਿਰਾਓ ਕੀਤੇ ਜਾ ਰਹੇ।
ਜਿਵੇਂ ਤੁਸੀਂ ਕਹਿ ਰਹੇ ਹੋ, ਮੇਰੇ ਖਿਆਲ ਮੋਗੇ ਵਾਲੀ ਜਿਹੜੀ ਉਦਾਹਰਨ ਆ, ਇਸ ਵਕਤ ਜੇ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਜ਼ਿਆਦਾ ਧਿਆਨ ਦੇਣ ਦੀ ਲੋੜ ਆ ਤਾਂ ਪਾਣੀ ਦੇ ਮਸਲੇ ਤੇ ਧਿਆਨ ਦੇਣ ਦੀ ਲੋੜ ਆ।
ਹੂੰ
ਇੱਕ ਜਿਹੜੀ ਗੱਲ ਮੈਂ ਜ਼ਰੂਰ ਚਾਹਾਂਗਾ ਕਿ ਤੁਸੀਂ ਦਰਸ਼ਕਾਂ ਨਾਲ ਵੀ ਸਾਂਝੀ ਕਰੋ, ਜਿਹੜੀ ਆਫ ਰਿਕਾਰਡ ਆਪਾਂ ਗੱਲ ਕਰ ਰਹੇ ਸੀਗੇ, ਜਿਹੜਾ ਜਿਹੜਾ ਉਹ ਗੇਜ ਨਹੀਂ ਹੈ ਉਸ ਨਹਿਰ ਤੇ, ਆਪਣਾ ਜਿਹੜੀ ਅਬੋਹਰ ਬ੍ਰਾਂਚ ਦੀ ਆਪਾਂ ਗੱਲ ਕਰ ਰਹੇ ਸੀ, ਈਸਟਰਨ ਕਨਾਲ ਦੀ ਗੱਲ, ਉਹ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਕਿ ਪਾਣੀ, ਦਰਸ਼ਕੋ, ਕਿ ਪਾਣੀ ਕਿਸ ਕਿਸਮ ਦੇ ਨਾਲ ਪੰਜਾਬ ਤੋਂ ਲੁੱਟਿਆ ਜਾ ਰਿਹਾ, ਇਹਦੇ ਬਾਰੇ ਜ਼ਰੂਰ ਇੱਕ ਜਿਹੜੀ ਗੱਲ।
ਹੂੰ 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 ਨਹੀਂ, ਮੈਂ ਈਸਟਰਨ ਕਨਾਲ ਦੀ ਗੱਲ ਕਰ ਰਿਹਾ।
ਹਾਂਜੀ।
ਉਹ ਇਸ ਤਰ੍ਹਾਂ ਸੀਗਾ ਕਿ ਪਿਛਲੇ ਸਾਲ ਕਿਉਂਕਿ ਬਾਰਿਸ਼ਾਂ ਜਦੋਂ ਹੋਈਆਂ ਤੇ ਹੜ੍ਹਾਂ ਦੀ ਸਥਿਤੀ ਬਣੀ ਹੈ, ਆਪਾਂ ਜਿਹੜੇ ਪਿੰਡ ਰਹਿੰਦੇ ਆ, ਇਹਦੇ ਇਧਰਲੇ ਪਾਸੇ ਜਦੋਂ ਫਰੀਦਕੋਟ ਤੋਂ ਆਈਦਾ ਤਾਂ ਗੰਗ ਕਨਾਲ ਪੈਂਦੀ ਆ, ਜਿਹੜੀ ਕਿ ਗੰਗ ਰਾਜਸਥਾਨ ਨੂੰ ਜਾਂਦੀ ਹੈਗੀ ਆ।
ਗੰਗ ਕਨਾਲ
ਸਭ ਤੋਂ ਇਹ ਉੱਨੀ ਸੌ ਚੌਵੀ ਦੇ ਕਰੀਬ ਜਿਹੜੀ ਨਹਿਰ ਬਣੀ, ਜਿਹੜੀ ਕਿ ਸਾਰਾ ਪਾਣੀ ਇਹਦਾ ਗੰਗਾ ਨਗਰ ਨੂੰ ਜਾਂਦਾ ਹੈਗਾ। ਗੰਗਾ ਨਗਰ ਸਾਰਾ ਇਲਾਕਾ ਹੀ ਆਬਾਦ ਇਸ ਗੰਗ ਕਨਾਲ ਨੇ ਕੀਤਾ, ਪੰਜਾਬ ਦੇ ਪਾਣੀਆਂ ਨੇ ਕੀਤਾ ਹੈਗਾ। ਇਧਰ ਈਸਟਰਨ ਕਨਾਲ ਪੈਂਦੀ ਹੈ, ਜਿਹੜੀ ਕਿ ਫਿਰੋਜ਼ਪੁਰ ਨੂੰ ਪਾਣੀ ਲੱਗਦਾ, ਫਾਜ਼ਿਲਕਾ ਨੂੰ, ਤੇ ਕੁਛ ਹਿੱਸਾ ਫਰੀਦਕੋਟ ਦੀ ਜ਼ਮੀਨ ਨੂੰ ਉਹਦਾ ਪਾਣੀ ਲੱਗਦਾ ਹੈਗਾ। ਉਹ ਈਸਟਰਨ ਕਨਾਲ ਜਿਹੜੀ ਸੀ ਕੰਢਿਆਂ ਤੇ ਵਹਿ ਰਹੀ ਸੀ, ਐਂ ਲੱਗਦਾ ਸੀ ਵੀ ਨਹਿਰ ਟੁੱਟ ਜਾਣੀ ਆ ਤੇ ਆਲੇ ਦੁਆਲੇ ਵਾਲੇ ਪਿੰਡ ਜਿਹੜੇ ਡੁੱਬ ਜਾਣੇ ਆ। ਅਸੀਂ ਕੁਝ ਸਾਥੀ ਇਕੱਠੇ ਹੋ ਕੇ ਉੱਥੇ ਬਾਰੇ ਕੇ ਹੈਡ ਤੋਂ ਨਹਿਰਾਂ ਨਿਕਲਦੀਆਂ, ਉੱਥੋਂ ਹੀ ਈਸਟਰਨ ਕਨਾਲ ਨਿਕਲਦੀ ਆ, ਉੱਥੋਂ ਹੀ ਗੰਗ ਕਨਾਲ ਨਿਕਲਦੀ ਆ।
ਬਿਲਕੁਲ ਬਾਰਡਰ ਏਰੀਏ ਤੋਂ,
ਹਾਂਜੀ, ਉੱਥੋਂ ਕਿਉਂਕਿ ਇੱਕ ਤਾਂ ਜਿਹੜਾ ਪਾਣੀ ਉੱਥੋਂ ਵਧਿਆ ਆਉਂਦਾ ਹਰੀ ਆਪਣੇ ਸੱਤ ਸੈਨੀ ਵਾਲੇ ਸੈਨੀ ਵਾਲੇ ਤੋਂ ਨਹਿਰਾਂ ਆਉਂਦੀਆਂ ਨੇ, ਇੱਧਰ ਪਾਣੀ ਉਹਦੇ 'ਚ ਪੈਂਦਾ ਹੈਗਾ ਬਾਰੇ ਕੇ ਹੈਡ ਦੇ ਵਿੱਚ। ਇੱਕ ਜਿਹੜੀ ਉੱਥੋਂ ਹਰੀਕੇ ਹੈਡ ਤੋਂ ਇੱਕ ਰਾਜਸਥਾਨ ਫੀਡਰ ਨਿਕਲਦੀ ਆ, ਇੱਕ ਫਿਰੋਜ਼ਪੁਰ ਫੀਡਰ ਨਿਕਲਦੀ ਆ। ਫਿਰੋਜ਼ਪੁਰ ਫੀਡਰ ਦੀ ਇੱਕ ਸ਼ਾਖਾ ਗਾਂਹ ਕਿੱਧਰ ਸਰਹੰਦ ਕਨਾਲ ਜਿਹਨੂੰ ਕਹਿੰਦੇ ਆ, ਇੱਕ ਸ਼ਾਖਾ ਉਧਰ ਜਿਹੜੀ ਹੈਗੀ ਆ ਪੈਂਦੀ ਆ, ਉਹਦੇ ਚੋਂ ਦੋ ਨਹਿਰਾਂ ਨਿਕਲਦੀਆਂ ਨੇ। ਉਹ ਕਹਿੰਦੇ ਵੀ ਅਸੀਂ ਜਦੋਂ ਉੱਥੇ ਗਏ, ਕਿਉਂਕਿ ਜਿਹੜਾ ਹੈ ਹੈਡ ਹੁੰਦਾ ਉੱਥੇ ਜਿਹੜੀ ਇੱਕ ਰੀਡਿੰਗ ਹੁੰਦੀ ਆ, ਜਿਹੜੇ ਉੱਥੇ ਮੁਲਾਜ਼ਮ ਹੁੰਦੇ ਆ ਇੱਕ ਰਜਿਸਟਰ ਤੇ ਨੋਟ ਕਰਦੇ ਵੀ ਕਿੰਨਾ ਕਿਊਸਕ ਪਾਣੀ ਜਿਹੜਾ ਜਾ ਰਿਹਾ ਹੈਗਾ, ਸੁਬਾਹ ਸ਼ਾਮ ਦੀ ਜਿਹੜੀ ਉਹ ਰੀਡਿੰਗ ਸੀਗੀ। ਜਦੋਂ ਉਹ ਨਹਿਰ ਕੰਢਿਆਂ ਤੇ ਵਹਿ ਰਹੀ ਸੀਗੀ ਤਾਂ ਉਦੋਂ ਉਹਨਾਂ ਦੇ ਰਿਕਾਰਡ ਦੇ ਮੁਤਾਬਕ ਉਦੋਂ ਛੱਬੀ ਸੌ ਕਿਊਸਕ ਚ ਪਾਣੀ ਜਾ ਰਿਹਾ ਸੀਗਾ। ਛੱਬੀ ਸੌ ਕਿਊਸਕ ਤੇ ਉਹ ਨਹਿਰ ਕੰਢਿਆਂ ਤੇ ਵਹਿ ਰਹੀ ਸੀਗੀ, ਔਰ ਉਸ ਨਹਿਰ 'ਚ ਪਾਣੀ ਜਿਹੜਾ ਅਲਾਟ ਆ ਉਹ ਤੇਤੀ ਸੌ ਕਿਊਸਕ ਆ। ਇਹਦਾ ਮਤਲਬ ਛੱਬੀ ਸੌ ਤੇ ਜੇ ਨਹਿਰ ਟੁੱਟਣ ਵਾਲੀ ਆ, ਇਹਦਾ ਮਤਲਬ ਸੱਤ ਸੌ ਕਿਊਸਕ ਤਾਂ ਪਾਣੀ ਜਿਹੜੀ ਉਹਦੇ 'ਚ ਜਾਣਾ ਚਾਹੀਦਾ ਉਹ ਜਾ ਹੀ ਨਹੀਂ ਰਿਹਾਗਾ। ਠੀਕ ਹੈ, ਇਹਦਾ ਮਤਲਬ ਜਿਹੜੀ ਹੈਗੀ ਨਾ, ਇਦਾਂ ਸੱਜਾ ਖੱਬਾ ਕਰਕੇ ਇਹ ਦੋ ਹਜ਼ਾਰ ਕਿਊਸਕ ਦੀ ਗੱਲ ਕਰ ਰਹੇ ਮਾਲਵੇ ਦੀ।
ਜਿਹਦਾ ਮਤਲਬ ਰੀਡਿੰਗ 'ਚ ਕੋਈ ਹੈ
ਪੰਜਾਬ ਦਾ ਪਾਣੀ ਤਾਂ ਦਰਿਆਈ ਪਾਣੀ ਤਾਂ ਲੁੱਟਿਆ ਹੀ ਹੋਇਆ, ਉਹ ਜਿੰਨਾ ਚਿਰ ਉਹਦੀ ਮਾਲਕੀ ਨਹੀਂ ਸਾਨੂੰ ਮਿਲਦੀ ਗੀ। ਚਲੋ ਮੈਂ ਉਸ ਮੁੱਦੇ ਤੇ ਫੇਰ ਆਵਾਂ। ਹੁਣ ਉਹ ਉਹਦੇ ਚੋਂ ਅਸੀਂ ਜਦੋਂ ਵੇਖਿਆ ਕਿ ਗੰਗ ਜਿਹੜੀ ਉੱਥੇ ਗੇਜ ਹੁੰਦੀ ਆ, ਜਿਹੜੇ ਮਤਲਬ ਉਹਦੇ ਟੱਕ ਲੱਗੇ ਹੁੰਦੇ ਆ, ਜਿਹਦੇ 'ਚ ਇੱਥੇ ਵੀ ਇੰਨਾ ਕਿਊਸਕ, ਠੀਕ ਆ, ਜਿਹੜੀ ਉਹ ਰੀਡਿੰਗ ਹੁੰਦੀ ਜਿਹੜੀ ਲੈਂਦੇ ਹੈਗੇ ਆ। ਅਸੀਂ ਜਦੋਂ ਕਿਹਾ ਵੀ ਇਹ ਗੰਗ ਕਨਾਲ ਦੇ ਵਿੱਚ ਪਾਣੀ ਜਿਹੜਾ ਜਾ ਰਿਹਾ ਹੈਗਾ ਹਨਾ, ਉਹ ਉਹਨਾਂ ਨੇ ਦੱਸਿਆ ਵੀ ਇਹਦੀ ਰੀਡਿੰਗ ਇੰਨੀ ਹੈਗੀ ਆ, ਠੀਕ ਹੈ। ਤੇ ਉਹ ਜਦੋਂ ਅਸੀਂ ਈਸਟਰਨ ਕਨਾਲ ਵੇਖੀ, ਉੱਥੇ ਗੇਜ ਹੀ ਨਹੀਂ ਹੈਗੀ। ਉਹ ਕਹਿੰਦੇ ਟੁੱਟੀ ਹੋਈ ਨੂੰ ਕਈ ਸਾਲ ਹੋ ਗਏ। ਅਸੀਂ ਕਿਹਾ ਫਿਰ ਤੁਸੀਂ ਇਹ ਕਿੱਦਾਂ ਕਹਿ ਰਹੇ ਹੋ ਵੀ ਛੱਬੀ ਸੌ ਕਿਊਸਕ ਇੰਨਾ ਪਾਣੀ ਜਾ ਰਿਹਾ?
ਇੰਨਾ ਪੈ ਨਹੀਂ ਜਾ ਰਿਹਾ,
ਉਹ ਕਹਿੰਦੇ ਪਿੱਛੋਂ ਜਿੰਨਾ ਪਾਣੀ ਆਉਂਦਾ ਉਹ ਜਿੰਨਾ ਅਸੀਂ ਗੰਗ ਕਨਾਲ 'ਚ ਪਾਤਾ, ਕਿਉਂਕਿ ਉਹਦੀ ਗੇਜ ਲੱਗੀ ਹੋਈ ਆ, ਠੀਕ ਆ, ਬਾਕੀ ਜਿਹੜਾ ਹੁੰਦਾ ਇੱਧਰ ਪਾ ਦਈਦਾ ਤੇ ਜਿਹੜਾ ਇਹ ਚੋਂ ਅਸੀਂ ਕੱਢ ਲੈਂਦੇ ਆ, ਮਾਈਨਸ ਕਰ ਲੈਂਦੇ ਹੈਗੇ ਆ, ਤੇ ਉਹਦੀ ਅਸੀਂ ਰੀਡਿੰਗ ਇਦਾਂ ਲਿਖ ਦਿੰਦੇ ਆ।
ਮਾਈਨਸ ਕਰ ਲੈਂਦੇ
ਯਾਨੀ ਕਿ ਜੇ ਪੰਜਾਬ ਸਰਕਾਰ ਨਹਿਰੀ ਮਹਿਕਮੇ ਦਾ ਹਾਲਤ ਇੰਨੀ ਖਸਤਾ ਹੈਗੀ ਆ, ਹਾਲਤ ਖਸਤਾ ਦਾ ਇਹ ਤੁਸੀਂ ਹਾਲਤ ਜਿਹੜੀਆਂ ਨਹਿਰੀ ਕੋਠੀਆਂ ਨੇ, ਹਨਾ, ਉਹ ਮਤਲਬ ਖੰਡਰ ਬਣੀਆਂ ਹੋਈਆਂ ਨੇ। ਨਹਿਰੀ ਮਹਿਕਮੇ 'ਚ ਕੋਈ ਭਰਤੀ ਹੀ ਨਹੀਂ ਹੋ ਰਹੀਗੀ, ਮਤਲਬ ਪੋਸਟਾਂ ਖਾਲੀ ਪਈਆਂ ਨੇ। ਅੱਗੇ ਕੀ ਹੁੰਦਾ ਸੀਗਾ ਕਿ ਮਤਲਬ ਨਹਿਰਾਂ ਦੀਆਂ ਪਟੜੀਆਂ ਤੇ ਮਤਲਬ ਬੇਲਦਾਰ ਜਾਂ ਹੋਰ ਮੁਲਾਜ਼ਮ ਲਗਾਤਾਰ ਉਹ ਦੇਖਦੇ ਸੀਗੇ ਕਿਤੇ ਵੀ ਇਹਨੂੰ ਦੇਖਣ ਦੀ ਇਹਨੂੰ ਜ਼ਰੂਰਤ ਤਾਂ ਨਹੀਂ ਹੈਗੀ। ਠੀਕ ਆ, ਹੁਣ ਇੱਥੇ ਜੈਤੋ ਇਲਾਕੇ ਦੇ ਵਿੱਚ ਇੱਕ ਸੂਆ ਸੀ, ਹੁਣ ਉਹ ਮਤਲਬ ਕਈ ਪਿੰਡਾਂ ਚੋਂ ਨਿਕਲਦਾ, ਉਹ ਸਾਰੇ ਤੇ ਮਤਲਬ ਬੇਲਦਾਰ ਇੱਕ ਸੀਗਾ। ਉਹ ਹੁਣ ਉਹਨੂੰ ਜੇ ਕਿਤੇ ਪਾਣੀ ਟੁੱਟ ਗਿਆ, ਉਹ ਸਾਂਭ ਹੀ ਨਹੀਂ ਸਕਦਾ ਸੀਗਾ। ਉਹ ਕੀ ਕਰਦਾ, ਉੱਥੇ ਇਲਾਕੇ ਦੇ ਲੋਕ ਕਹਿੰਦੇ ਵੀ ਉੱਥੋਂ ਕੋਈ ਵੀ ਖੇਤ ਤੁਰਿਆ ਫਿਰਦਾ ਉਹਦਾ ਮੋਬਾਈਲ ਫੜ ਲੈਂਦਾ, ਉਹ ਫੋਨ ਕਰ ਦਿੰਦਾ ਵੀ ਵੀ ਮੈਂ ਜੀ ਫਲਾਣਾ ਕਿਸਾਨ ਬੋਲ ਰਿਹਾ ਪਿੰਡ ਤੋਂ, ਉਹ ਇੱਥੇ ਪਾਣੀ ਟੁੱਟ ਗਿਆ ਜੀ, ਸਾਡੀ ਫਸਲ ਡੁੱਬੀ ਜਾਂਦੀ, ਪਾਣੀ ਬੰਦ ਕਰੋ ਜੀ ਪਿੱਛੋਂ। ਉਹ ਬੇਲਦਾਰ ਨੇ ਉਹਨੇ ਉਹਨੇ ਰਿਪੇਅਰ ਕਰਾਉਣੀ ਆਪ ਹੀ ਮੋਗਾ ਪਿੱਛੋਂ ਬੰਦ ਕਰਾ ਦਿੰਦੇ ਹੈਗੇ। ਯਾਨੀ ਕਿ ਉਹਨਾਂ ਦੇ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ ਨਾ। ਜਿੱਥੇ ਤੀਹ ਬੰਦੇ ਨੇ ਕੰਮ ਕਰਨਾ, ਉੱਥੇ ਇੱਕ ਜਾਂ ਦੋ ਬੰਦੇ ਕੰਮ ਕਰ ਰਹੇ ਹੈਗੇ ਆ। ਨਹਿਰੀ ਮਹਿਕਮੇ 'ਚ ਭਰਤੀ ਨਹੀਂ ਹੋ ਰਹੀਗੀ। ਤੇ ਪੰਜਾਬ ਸਰਕਾਰ ਦਾ ਜਿਹੜਾ ਕ੍ਰਿਸ਼ਨ ਕੁਮਾਰ ਹੈਗਾ, ਠੀਕ ਹੈ, ਉਹ ਤਾਂ ਪਹਿਲਾਂ ਸਿੱਖਿਆ ਮਹਿਕਮੇ 'ਚ ਉਹਨੇ ਚੰਦ ਚਾੜ੍ਹਿਆ, ਹੁਣ ਨਹਿਰੀ ਮਹਿਕਮੇ ਚੰਦ ਚਾੜ੍ਹ ਰਿਹਾ। ਉਹਨੇ ਪਟਵਾਰੀਆਂ ਨੂੰ ਕਹਿਤਾ ਕਿ ਤੁਸੀਂ ਕਾਗਜ਼ਾਂ 'ਚ ਲਿਖ ਦਿਓ ਕਿ ਸੌ ਪਰਸੈਂਟ ਪੰਜਾਬ ਦੇ ਰਕਬੇ ਨੂੰ ਜਿਹੜਾ ਨਹਿਰੀ ਪਾਣੀ ਮਿਲ ਰਿਹਾ, ਔਰ ਉਹਨਾਂ ਦਾ ਸੂਬਾ ਪ੍ਰਧਾਨ ਇਸ ਗੱਲ ਕਰਕੇ ਸਸਪੈਂਡ ਕਰਤਾ ਵੀ ਤੁਸੀਂ ਕਾਗਜ਼ਾਂ 'ਚ ਹੀ ਪਾਣੀ ਦੇ ਦਿਓ। ਮਤਲਬ ਇਹ ਹਾਲਤ ਆ। ਮੋਘੇ ਜਿਹੜੇ ਸੀ ਤੀਹ ਤੀਹ ਸਾਲ ਤੁਸੀਂ, ਉਹ ਪੰਜਾਬ ਸਰਕਾਰ ਨੇ ਜਿਹੜੇ ਸੀ ਉਹ ਛੋਟੇ ਕਰਤੇ। ਠੀਕ ਹੈ, ਇਹ ਕਹਿਣ ਦੇ ਨਾਂ ਤੇ ਵੀ ਟੇਲਾਂ ਤੇ ਪਾਣੀ ਪਹੁੰਚਾਉਣਾ ਹੈਗਾ, ਠੀਕ ਆ, ਟੇਲਾਂ ਤੇ ਪਾਣੀ ਪਹੁੰਚਾਉਣਾ ਚਾਹੀਦਾ, ਪਹੁੰਚਣਾ ਚਾਹੀਦਾ, ਟੇਲ ਵਾਲਿਆਂ ਦਾ ਵੀ ਪੂਰਾ ਅਧਿਕਾਰ ਹੈਗਾ, ਪਰ ਪਾਣੀ ਵਧਾਓ ਨਾ ਉਹਦਾ। ਹੁਣ ਪੰਜਾਬ ਦੇ ਵਿੱਚ ਜਿਹੜਾ ਨਹਿਰੀ ਪਾਣੀ ਜਿੰਨਾ ਜਿਹੜਾ ਅਲਾਟ ਹੋਇਆ ਪਿਆ, ਉਹ ਅੰਗਰੇਜ਼ਾਂ ਵੇਲੇ ਦਾ, ਜਦੋਂ ਫਸਲ ਇੱਕ ਹੁੰਦੀ ਸੀ, ਹੁਣ ਫਸਲਾਂ ਤਿੰਨ ਤਿੰਨ ਹੁੰਦੀਆਂ ਨੇ, ਕੀ ਉਹ ਅਸੀਂ ਉੱਥੇ ਹੀ ਖੜੇ ਰਹਿਣਾ? ਸਰਕਾਰ ਨੂੰ ਇਹ ਸਾਰੀ ਸਥਿਤੀ ਨੂੰ ਜਿਹੜਾ ਹੈਗਾ ਵਾਚਣਾ ਚਾਹੀਦਾ, ਪਾਣੀ ਦੀ ਅਲਾਟਮੈਂਟ ਤਿੱਗਣੀ ਕਰਨੀ ਚਾਹੀਦੀ ਆ, ਔਰ ਨਹਿਰਾਂ ਦੀ ਇਹਦੀ ਸਾਰੀ ਦੀ ਡੀਸਿਲਟਿੰਗ ਦਾ ਕੰਮ ਕਰਨਾ ਚਾਹੀਦਾ। ਆਪਾਂ ਪੜ੍ਹਦੇ ਹੁੰਦੇ ਸੀਗੇ ਕਿ ਜਦੋਂ ਬਾਰਿਸ਼ ਹੁੰਦੀ ਆ, ਦਰਿਆ ਮਤਲਬ ਮੀਂਹ ਪੈਂਦਾ ਹੈਗਾ, ਜਿਹੜੀ ਪਹਾੜਾਂ ਦੀ ਮਿੱਟੀ ਹੁੰਦੀ ਆ ਉਹ ਮੈਦਾਨਾਂ ਨੂੰ ਜਿਹੜਾ ਉਪਜਾਊ ਕਰਦੀ ਆ। ਇਹ ਨਹਿਰਾਂ ਬੰਦ ਕਰ ਦਿੰਦੇ ਆ, ਕਹਿੰਦੇ ਵੀ ਸਿਲਟ ਜੰਮਦੀ ਹੈਗੀ ਆ, ਨਹਿਰਾਂ ਟੁੱਟਦੀਆਂ ਨੇ। ਯਾਨੀ ਕਿ ਉਹ ਜਦੋਂ ਨਹਿਰਾਂ ਦੀ ਸਫਾਈ ਨਹੀਂ ਹੋਣੀਗੀ, ਠੀਕ ਆ, ਤਾਂ ਇਹ ਨਹਿਰਾਂ 'ਚ ਪਾਣੀ ਛੱਡਣ ਦੀ ਬਜਾਏ ਲੋਕਾਂ ਨੂੰ ਡੋਬਣਾ ਜਿਹੜਾ ਹੈਗਾ ਪਸੰਦ ਕਰਦੇ ਹੈਗੇ ਆ। ਤੋ ਇਹ ਜਿਹੜਾ ਇੰਨਾ ਮਾੜਾ ਪ੍ਰਬੰਧ ਆ ਨਹਿਰੀ ਵਿਭਾਗ ਦਾ, ਤੇ ਕਾਗਜ਼ਾਂ 'ਚ ਹੀ ਸਭ ਕੁਝ ਕੀਤਾ ਜਾ ਰਿਹਾ ਹੈਗਾ। ਤੇ ਜਿੰਨਾ ਪੰਜਾਬ 'ਚ ਪਾਣੀ ਦਾ ਗਹਿਰਾ ਸੰਕਟ ਹੈਗਾ, ਨਹਿਰੀ ਢਾਂਚਾ ਵਿਕਸਿਤ ਕਰਨ ਦੀ ਜ਼ਰੂਰਤ ਆ, ਨਵੀਆਂ ਨਹਿਰਾਂ ਦੀ, ਨਵੀਆਂ ਸੂਰਿਆਂ ਸੂਇਆਂ ਦੀ ਜਿਹੜੀ ਹੈਗੀ ਆ ਉਹ ਜ਼ਰੂਰਤ ਹੈਗੀ ਆ। ਪਰ ਇਹਨੂੰ ਸਿਰਫ ਕੁਝ ਮਤਲਬ ਚੋਣਾਂ ਦੇ ਵਾਸਤੇ ਜਾਂ ਦਿਖਾਵੇ ਦੀ ਰਾਜਨੀਤੀ ਜਿਹੜੀ ਹੈਗੀ ਆ ਉਹ ਨਹੀਂ ਕਰਨੀ ਚਾਹੀਦੀ। ਇਹ bhagwant mann ਸਾਹਿਬ ਨੂੰ ਇਹ ਦੇਖਣਾ ਚਾਹੀਦਾ ਹੈਗਾ। ਪੰਜਾਬ ਦੇ ਲੋਕ ਵਕਤੀ ਤੌਰ ਤੇ ਤਾਂ ਤੁਹਾਨੂੰ ਤੁਹਾਨੂੰ ਸ਼ਾਬਾਸ਼ੀ ਦੇ ਸਕਦੇ ਆ, ਪਰ ਲੰਮੇ ਸਮੇਂ ਤੋਂ ਜਾਂ ਕੋਈ ਸਮੇਂ ਬਾਅਦ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆ ਸਕਦੀਆਂ ਨੇ। ਪੰਜਾਬ ਦੇ ਪਾਣੀ ਦੇ ਸਮੁੱਚੇ ਸੰਕਟ ਦੇ ਹੱਲ ਵਾਸਤੇ ਪੰਜਾਬ ਸਰਕਾਰ ਨੂੰ ਸੁਹਿਰਦ ਹੋਣਾ ਚਾਹੀਦਾ ਤੇ ਪੰਜਾਬ ਅੰਤਮ ਫੈਸਲਾ ਤਾਂ ਪੰਜਾਬ ਦੇ ਲੋਕਾਂ ਨੇ ਕਰਨਾ। ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਉੱਠਣਾ ਚਾਹੀਦਾ। ਪੰਜਾਬ ਦੇ ਪਾਣੀਆਂ ਦਾ ਮਸਲਾ ਕਿਸੇ ਫਰਕੇ ਦਾ ਮਸਲਾ ਨਹੀਂ, ਪਿੰਡਾਂ ਦਾ ਮਸਲਾ ਨਹੀਂ, ਇਹ ਸਮੁੱਚੇ ਪੰਜਾਬੀਆਂ ਦਾ ਮਸਲਾ। ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸ਼ਹਿਰੀਆਂ ਨੂੰ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਿਉਂਕਿ ਬਾਣੀ ਨੇ ਵੀ ਕਿਹਾ ਕਿ ਪਹਿਲਾ ਪਾਣੀ ਜੀਉ ਜਿਤ ਹਰਿਆ ਸਭ ਕੋਈ। ਜਿਸ ਸੂਬੇ ਦਾ ਨਾਂ ਪਾਣੀਆਂ ਤੇ ਪਿਆ, ਉਹ ਸੂਬੇ ਨੂੰ ਜੇ ਬਚਾਉਣਾ ਤੇ ਫਿਰ ਪਾਣੀ ਬਚਾਉਣ ਦੀ ਲੜਾਈ ਵੱਡੇ ਪੱਧਰ ਤੇ ਲੜਨੀ ਪਏਗੀ।